ਪਿਆਰੇ ਵਿਦਿਆਰਥੀਓ, ਆਓ ਅੱਜ ਆਪਾਂ ਅਭਿਆਸ 1.3 ਦਾ ਪਹਿਲੇ ਦਾ ਡੀ ਪਾਰਟ ਹੱਲ ਕਰਦੇ ਹਾਂ, ਜਿਸ ਵਿੱਚ 16 ਨੂੰ 106 ਨਾਲ ਗੁਣਾ ਕਰਨਾ ਹੈ। 16 ਨੂੰ 106 ਨਾਲ ਗੁਣਾ ਕਰਨ ਤੇ 16 ਗੁਣਾ ਬਰੈਕਟ ਸ਼ੁਰੂ 100 ਪਲੱਸ 6 ਬਰੈਕਟ ਬੰਦ, ਯਾਨੀ ਕਿ 106 ਨੂੰ ਤੋੜ ਕੇ 100 ਜਮ੍ਹਾਂ 6 ਲਿਖ ਸਕਦੇ ਹਾਂ। ਹੁਣ ਇਸ ਨੂੰ ਹੱਲ ਕਰਨ ਲਈ ਬਰੈਕਟਾਂ ਦਾ ਪ੍ਰਸਾਰ ਕਰਨਾ ਪਵੇਗਾ ਅਤੇ ਬਰੈਕਟਾਂ ਦੇ ਪ੍ਰਸਾਰ ਲਈ ਸਾਨੂੰ ਵਿਤਰਨ ਗੁਣ ਦੀ ਮਦਦ ਲੈਣੀ ਪਵੇਗੀ। ਵਿਤਰਨ ਗੁਣ ਅਨੁਸਾਰ ਜੇ ਬਰੈਕਟ ਦੇ ਬਾਹਰ ਵਾਲੀ ਸੰਖਿਆ ਬਰੈਕਟ ਦੇ ਅੰਦਰ ਵਾਲੀ ਸੰਖਿਆਵਾਂ ਦੇ ਨਾਲ ਇੱਕੋ ਜਿਹਾ ਸੰਚਾਲਨ ਕਰਦੀ ਹੈ, ਜਿਵੇਂ ਕਿ ਬਰੈਕਟ ਦੇ ਬਾਹਰ a b ਨਾਲ ਗੁਣਾ ਹੋਣ ਤੇ a ਗੁਣਾ b ਪ੍ਰਾਪਤ ਹੁੰਦਾ ਹੈ, ਜਮ੍ਹਾਂ ਦਾ ਨਿਸ਼ਾਨ। ਫਿਰ a c ਨਾਲ ਗੁਣਾ ਹੋ ਕੇ a ਗੁਣਾ c ਪ੍ਰਾਪਤ ਹੁੰਦਾ ਹੈ। ਇਸੇ ਹੀ ਤਰ੍ਹਾਂ ਇੱਥੇ ਵਿਤਰਨ ਗੁਣ ਦੀ ਮਦਦ ਦੇ ਨਾਲ 16 ਨੂੰ 100 ਨਾਲ ਗੁਣਾ ਕਰਨ ਤੇ 16 ਗੁਣਾ 100 ਪ੍ਰਾਪਤ ਹੁੰਦਾ ਹੈ, ਫਿਰ ਜਮ੍ਹਾਂ ਦਾ ਨਿਸ਼ਾਨ। ਫਿਰ ਇਹੀ ਸੰਖਿਆ, ਬਰੈਕਟ ਦੇ ਬਾਹਰ ਵਾਲੀ ਸੰਖਿਆ, ਵਿਤਰਨ ਗੁਣ ਦੀ ਮਦਦ ਦੇ ਨਾਲ 16 ਨੂੰ 6 ਨਾਲ ਗੁਣਾ ਕਰਨ ਤੇ 16 ਗੁਣਾ 6 ਪ੍ਰਾਪਤ ਹੁੰਦਾ ਹੈ। ਮੈਂ ਇੱਥੇ ਦੁਹਰਾਊਂਗਾ, 16 ਨੂੰ 100 ਦੇ ਨਾਲ ਗੁਣਾ ਕਰਨ ਤੇ 16 ਗੁਣਾ 100 ਪ੍ਰਾਪਤ ਹੁੰਦਾ ਹੈ ਅਤੇ ਫਿਰ ਦੁਬਾਰਾ 16 ਨੂੰ ਦੂਸਰੀ ਸੰਖਿਆ 6 ਨਾਲ ਗੁਣਾ ਕਰਨ ਤੇ 16 ਗੁਣਾ 6 ਪ੍ਰਾਪਤ ਹੁੰਦਾ ਹੈ। ਹੁਣ 16 ਨੂੰ 100 ਦੇ ਨਾਲ ਗੁਣਾ ਕਰਨ ਤੇ 1600 ਪ੍ਰਾਪਤ ਹੁੰਦਾ ਹੈ, ਜਮ੍ਹਾਂ 16 ਨੂੰ 6 ਨਾਲ ਗੁਣਾ ਕਰਨ ਤੇ 96 ਪ੍ਰਾਪਤ ਹੁੰਦਾ ਹੈ। ਸੋ ਇਸੇ ਤਰੀਕੇ ਨਾਲ ਆਪਣੇ ਕੋਲੇ ਪ੍ਰਾਪਤ ਹੁੰਦਾ ਹੈ 1600 ਜਮ੍ਹਾਂ 96 ਅਤੇ 1600 ਨੂੰ 96 ਨਾਲ ਜੋੜਫਲ ਕਰਨ ਤੇ 1696 ਉੱਤਰ ਪ੍ਰਾਪਤ ਹੁੰਦਾ ਹੈ। ਇਹ ਸੀ ਆਪਣੇ ਕੋਲ ਅਭਿਆਸ 1.3 ਦਾ ਪਹਿਲੇ ਦਾ ਡੀ ਪਾਰਟ। ਹੁਣ ਅਗਲਾ ਪਾਰਟ ਹੱਲ ਕਰਦੇ ਹਾਂ। ਸੋ ਇਸ ਪਾਰਟ ਦੇ ਵਿੱਚ 201 ਨੂੰ 205 ਦੇ ਨਾਲ ਗੁਣਾ ਕਰਨਾ। 205 ਨੂੰ 200 ਜਮ੍ਹਾਂ 5 ਲਿਖ ਸਕਦੇ ਹਾਂ। ਹੁਣ ਵਿਤਰਨ ਗੁਣ ਦੇ ਅਨੁਸਾਰ ਬਰੈਕਟਾਂ ਦੇ ਬਾਹਰ ਵਾਲੀ ਸੰਖਿਆ, ਜਿਵੇਂ ਕਿ ਇੱਥੇ 201 ਹੈ, 201 ਨੂੰ 200 ਨਾਲ ਗੁਣਾ ਕਰਨ ਤੇ 201 ਗੁਣਾ 200 ਪ੍ਰਾਪਤ ਹੁੰਦਾ ਹੈ। ਇਸ ਦੇ ਨਾਲ ਹੀ 201 ਨੂੰ 5 ਨਾਲ ਗੁਣਾ ਕਰਨ ਤੇ 201 ਗੁਣਾ 5 ਪ੍ਰਾਪਤ ਹੁੰਦਾ ਹੈ।
ਹੁਣ 201 ਗੁਣਾ 200 ਗੁਣਨਫਲ ਕਰਨ ਤੇ 40,200 ਪ੍ਰਾਪਤ ਹੁੰਦਾ ਹੈ। ਦੇਖੋ, ਸਾਈਡ ਤੇ ਗੁਣਨਫਲ ਕੀਤਾ ਹੋਇਆ ਹੈ, 40,200 ਪ੍ਰਾਪਤ ਹੁੰਦਾ ਹੈ ਅਤੇ ਨਾਲ ਹੀ 201 ਨੂੰ 5 ਨਾਲ ਗੁਣਾ ਕਰਨ ਤੇ 1005 ਪ੍ਰਾਪਤ ਹੁੰਦਾ ਹੈ। ਦੇਖੋ, ਸਾਈਡ ਤੇ ਆਪਣਾ ਗੁਣਨਫਲ ਕੀਤਾ ਗਿਆ ਹੈ। ਹੁਣ 201 ਨੂੰ 200 ਨਾਲ ਗੁਣਾ ਕਰਨ ਤੇ 40,200 ਪ੍ਰਾਪਤ ਹੋ ਗਿਆ ਹੈ ਅਤੇ 201 ਨੂੰ 5 ਨਾਲ ਗੁਣਾ ਕਰਨ ਤੇ 1005 ਪ੍ਰਾਪਤ ਹੋ ਗਿਆ ਹੈ। ਹੁਣ 40,200 ਨੂੰ 1005 ਨਾਲ ਜੋੜਫਲ ਕਰਨ ਤੇ 41,205 ਉੱਤਰ ਪ੍ਰਾਪਤ ਹੋ ਜਾਂਦਾ ਹੈ। ਇਹ ਸੀ ਆਪਣੇ ਕੋਲੇ ਪਹਿਲੇ ਦਾ ਈ ਪਾਰਟ। ਹੁਣ ਪਹਿਲੇ ਦਾ ਐਫ ਪਾਰਟ। ਇਸ ਵਿੱਚ 22 ਨੂੰ 102 ਨਾਲ ਗੁਣਾ ਕਰਨਾ ਹੈ। ਹੁਣ 102 ਨੂੰ 100 ਜਮਾ 2 ਦੇ ਰੂਪ ਵਿੱਚ ਲਿਖ ਸਕਦੇ ਹਾਂ। ਦੇਖੋ, 102 ਨੂੰ ਤੋੜ ਕੇ 100 ਜਮਾ 2 ਲਿਖ ਲਿਆ ਗਿਆ ਹੈ। ਹੁਣ ਵਿਤਰਨ ਗੁਣ ਦੀ ਮਦਦ ਦੇ ਨਾਲ, ਹੁਣ ਵਿਤਰਨ ਗੁਣ ਅਨੁਸਾਰ ਪਹਿਲਾਂ ਵੀ ਸਮਝਾਇਆ ਗਿਆ ਹੈ, A ਨੂੰ B ਦੇ ਨਾਲ ਗੁਣਾ ਕਰਕੇ A ਗੁਣਾ B ਪ੍ਰਾਪਤ ਹੁੰਦਾ ਹੈ ਅਤੇ ਬਾਅਦ ਵਿੱਚ A ਨੂੰ C ਨਾਲ ਗੁਣਾ ਕਰਕੇ A ਗੁਣਾ C ਪ੍ਰਾਪਤ ਹੁੰਦਾ ਹੈ। ਹੁਣ ਵਿਤਰਨ ਗੁਣ, ਇਸ ਸਵਾਲ ਵਿੱਚ ਵਿਤਰਨ ਗੁਣ ਲਗਾਉਣ ਤੇ 22 ਨੂੰ 100 ਨਾਲ ਗੁਣਾ ਕਰਨ ਤੇ 22 ਗੁਣਾ 100 ਪ੍ਰਾਪਤ ਹੁੰਦਾ ਹੈ, ਫਿਰ ਜਮਾ ਦਾ ਨਿਸ਼ਾਨ। ਦੁਬਾਰਾ ਫਿਰ 22 ਨੂੰ 2 ਨਾਲ ਗੁਣਾ ਕਰਨ ਤੇ 22 ਗੁਣਾ 2 ਪ੍ਰਾਪਤ ਹੁੰਦਾ ਹੈ। ਇਸੇ ਤਰੀਕੇ ਨਾਲ 22 ਨੂੰ 100 ਨਾਲ ਗੁਣਾ ਕਰਨ ਤੇ 2200 ਪ੍ਰਾਪਤ ਹੋ ਗਿਆ ਹੈ ਅਤੇ 22 ਨੂੰ 2 ਨਾਲ ਗੁਣਾ ਕਰਨ ਤੇ 44 ਪ੍ਰਾਪਤ ਹੋ ਗਿਆ ਹੈ। ਹੁਣ 2200 ਨੂੰ 44 ਨਾਲ ਜੋੜਫਲ ਕਰਨ ਤੇ, ਦੇਖੋ, ਸਾਈਡ ਤੇ 2200 ਨੂੰ 44 ਨਾਲ ਜੋੜਿਆ ਗਿਆ ਹੈ ਅਤੇ ਜੋੜਫਲ ਕਰਨ ਤੇ 2244 ਉੱਤਰ ਪ੍ਰਾਪਤ ਹੋ ਗਿਆ। ਇਹ ਸੀ ਅਭਿਆਸ 1.3 ਦੇ ਤਿੰਨ ਪਾਰਟ। ਪਿਆਰੇ ਵਿਦਿਆਰਥੀਓ, ਇਹਨਾਂ ਸਵਾਲਾਂ ਨੂੰ ਚੰਗੀ ਤਰ੍ਹਾਂ ਸਮਝੋ, ਦੁਬਾਰਾ ਦੇਖੋ ਅਤੇ ਸਮਝ ਕੇ ਆਪਣੀ ਕਾਪੀ ਤੇ ਨੋਟ ਕਰੋ ਅਤੇ ਇਦਾਂ ਦੇ ਹੋਰ ਸਵਾਲਾਂ ਨੂੰ ਸਮਝਣ ਲਈ ਇਸ YouTube channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ।